ਮੇਰਾ ਨਾਮ ਅਵਤਾਰ ਸਿੰਘ, ਪਿੰਡ ਜੇਠੂਵਾਲ ਤੋਂ ਆ। ਅਸੀਂ KVK Amritsar ਤੋਂ ਟ੍ਰੇਨਿੰਗ ਲਈ ਆ ਨੈਚੁਰਲ ਫਾਰਮਿੰਗ ਦੀ ਤੇ ਅਸੀਂ ਇੱਕ ਸੈਲਫ ਹੈਲਪ ਗਰੁੱਪ ਤਿਆਰ ਕੀਤਾ ਆ, ਮਦਰ ਰਸੋਈ ਸੈਲਫ ਹੈਲਪ ਗਰੁੱਪ। ਅੰਮ੍ਰਿਤਸਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ PITEX ਮੇਲੇ ਦੇ ਵਿੱਚ ਹਾਲ ਨੰਬਰ 8, ਸਟਾਲ ਨੰਬਰ 24 ਤੇ ਇੱਕ ਆਪਣੀ ਸਟਾਲ ਲਾਈ ਆ, ਜਿਹੜੀ ਬਿਲਕੁਲ ਹੀ ਆਰਗੈਨਿਕ ਆ। ਇਹਦੇ ਵਿੱਚ ਤੁਹਾਨੂੰ ਦਾਲਾਂ, ਸਬਜ਼ੀਆਂ, ਗੁੜ, ਸ਼ੱਕਰ, ਹਲਦੀ, ਇਹ ਸਾਰੀਆਂ ਚੀਜ਼ਾਂ ਨੈਚੁਰਲ ਤਰੀਕੇ ਨਾਲ ਜਿਹੜੀਆਂ ਤਿਆਰ ਕੀਤੀਆਂ ਮਿਲਣਗੀਆਂ। 160 ਰੁਪਏ ਕਿਲੋ। ਸਾਡੇ ਕੋਲ ਹੈਗਾ ਜੀ ਆਪਣਾ ਆਰਗੈਨਿਕ ਗੁੜ ਆ, ਹਲਦੀ ਆ, ਇਹ ਸ਼ੱਕਰ ਹੈਗੀ ਸਾਡੇ ਕੋਲ ਇੱਧਰ। ਇਹ ਸਾਡੇ ਕੋਲ ਰਾਗੀ ਤੇ ਕੋਦਰੇ ਦੇ ਬਿਸਕਟਸ ਹੈਗੇ ਆ, ਇਹ ਲਸਣ ਦਾ ਅਚਾਰ ਹੈਗਾ ਸਾਡੇ ਕੋਲ। ਇੱਧਰ ਸਾਡੇ ਕੋਲ ਇਹ ਚਨੇ ਹੈਗੇ ਜੇ, ਇਹ ਰਾਈਸ ਆ, ਗੁੜ ਆ, ਕੱਚੀ ਹਲਦੀ ਹੈਗੀ ਆ, ਆਹ ਵੇਖੋ ਹਲਦੀ ਵੀ ਹੈਗੀ ਆ। ਨਾਲ ਸਾਡੇ ਕੋਲ ਜਿਹੜਾ ਵਾ ਇਹ ਸ਼ਹਿਦ ਹੈਗਾ ਵਾ, ਬਿਲਕੁਲ ਨੈਚੁਰਲ ਤਰੀਕੇ ਨਾਲ ਤਿਆਰ ਕੀਤਾ ਗਿਆ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਮੈਂ ਲੋਕਾਂ ਨੂੰ ਇਹ ਮੈਸੇਜ ਚਾਹੁੰਦਾ, ਜੇ ਆਪਣੀ ਚੰਗੀ ਸਿਹਤ ਚਾਹੁੰਦੇ ਜੇ ਤੇ ਚੰਗੇ ਖਾਣੇ ਵੱਲ ਸੋਚੋ। ਸਭ ਤੋਂ ਪਹਿਲਾਂ ਆਪਣੀ ਜਿਹੜੀ ਰਸੋਈ ਆ ਉਹਨੂੰ ਸੁਧਾਰੋ। ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਾ ਪਵੇ। ਤੁਹਾਨੂੰ ਇੱਕ ਪਹਿਲਾਂ ਆਪਣੇ ਕੋਲ ਇੱਕ ਇਹੋ ਜਿਹਾ ਫਾਰਮਰ ਲੱਭਣਾ ਚਾਹੀਦਾ ਜਿਹੜਾ ਨੈਚੁਰਲ ਤਰੀਕੇ ਨਾਲ, ਕੁਦਰਤੀ ਤਰੀਕੇ ਨਾਲ ਸਬਜ਼ੀਆਂ ਉਗਾਉਂਦਾ ਹੋਵੇ, ਜੇ ਅਸੀਂ ਆਪਣੀ ਹੈਲਥ 4-5 ਸਾਲ ਹੋਰ ਚੰਗੀ ਤਰ੍ਹਾਂ ਜਿਊਣੀ ਹੈ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਕਿਸੇ ਨੂੰ ਸਾਡੇ ਕੋਲ ਫੋਨ ਤੇ ਵੀ ਆਰਡਰ ਮੰਗਵਾਉਣਾ ਚਾਹੁੰਦਾ, ਅਸੀਂ ਦੇ ਸਕਦੇ ਹਾਂ। ਪਰ ਅਸੀਂ ਹਰ ਹਫ਼ਤੇ ਜੈਵਿਕ ਮੰਡੀ ਆਪਣੇ ਕੰਪਨੀ ਬਾਗ ਐਵਰੀ ਸੰਡੇ ਸਵੇਰੇ 7 ਤੋਂ 10 ਵਜੇ ਲਗਾਉਂਦੇ ਹਾਂ। ਤੁਸੀਂ ਉੱਥੇ ਹੀ ਆ ਕੇ ਵੀ ਲੈ ਸਕਦੇ ਜੇ। 3 ਦਿਨ ਅਸੀਂ PITEX ਮੇਲੇ ਵਿੱਚ ਹੈਗੇ ਹਾਂ। ਅਵਤਾਰ ਸਿੰਘ, ਮਦਰ ਰਸੋਈ self help group. Thank you sir. Number ਹੈਗਾ ਜੀ ਸਾਡਾ 9814902225, 9814902225। Thank you ਜੀ।